ਕੈਲੀਫੋਰਨੀਆ ਦੇ ਵਿੱਚ ਇੱਕ ਦਰਦਨਾਕ accident ਹੁੰਦਾ ਹੈ, ਜਿਸ ਦੇ ਸਿੱਟੇ ਵਜੋਂ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਇੱਕ ਚਿੱਟੇ ਰੰਗ ਦੀ ਐਸਯੂਵੀ ਜਿਹੜੀ ਇੱਕ ਟਰੱਕ ਦੇ ਜਮਾਂ ਸਾਹਮਣੇ ਸੀ, ਉਸ ਦੇ ਵਿੱਚ ਜਾ ਕੇ ਇਹ ਟਰੱਕ ਵੱਜਦਾ ਹੈ ਔਰ ਉਸ ਤੋਂ ਬਾਅਦ ਇੱਕ ਚੇਨ ਰਿਐਕਸ਼ਨ ਸ਼ੁਰੂ ਹੋ ਜਾਂਦਾ ਐਕਸੀਡੈਂਟਸ ਦਾ। ਹਾਈਵੇ ਦੇ ਉੱਤੇ ਇਹ accident ਹੋਇਆ, ਜੋ ਸੂਤਰਾਂ ਮੁਤਾਬਕ ਗੱਲ ਸਾਹਮਣੇ ਆ ਰਹੀ ਹੈ ਕਿ ਮੌਕੇ ਉੱਤੇ ਬ੍ਰੇਕ ਜਿਹੜੀ ਹੈ ਉਹ ਟਰੱਕ ਦੀ ਨਹੀਂ ਲੱਗੀ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰਿਆ। ਪਰ ਅਮਰੀਕੀ ਪ੍ਰਸ਼ਾਸਨ ਇਹ ਵੀ ਦਾਅਵਾ ਕਰਦਾ ਹੈ ਕਿ ਇਸ ਹਾਦਸੇ ਦੇ ਦੌਰਾਨ ਜਸ਼ਨਪ੍ਰੀਤ ਸਿੰਘ ਨੇ ਨਸ਼ਾ ਕੀਤਾ ਹੋਇਆ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਸੁਪੀਰੀਅਰ ਕੋਰਟ ਜਿਹੜੀ ਕੈਲੀਫੋਰਨੀਆ ਦੀ ਹੈ, ਉਸ ਦੇ ਵਿੱਚ ਇਹ ਮਾਮਲਾ ਸੁਣਵਾਈ ਅਧੀਨ ਹੈ ਔਰ ਕੋਰਟ ਪ੍ਰੋਸੀਜਰ ਕੀ ਚੱਲਦਾ ਪਿਆ, ਹੁਣ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਆਖਰਕਾਰ ਇਹ ਸਾਰਾ ਮਾਮਲਾ ਜਿਸ ਆਧਾਰ ਦੇ ਉੱਤੇ ਕੋਰਟ ਦੇ ਵਿੱਚ ਪਹੁੰਚਿਆ, ਹੁਣ ਕੋਰਟ ਪ੍ਰੋਸੀਜਰ ਕੀ ਕਹਿ ਰਿਹਾ, ਇਹਦੇ ਉੱਤੇ ਨਿਗਾਹ ਮਾਰਨੀ ਜ਼ਰੂਰੀ ਹੈ। ਸੈਨ ਬਰਨਾਰਡੀਨੋ ਕਾਉਂਟੀ ਜ਼ਿਲ੍ਹਾ ਅਥਾਰਟੀ ਦੇ ਦਫ਼ਤਰ ਨੇ ਜਸ਼ਨਪ੍ਰੀਤ ਸਿੰਘ ਵਿਰੁੱਧ ਰਸਮੀ ਤੌਰ ਦੇ ਉੱਤੇ ਦੋਸ਼ ਦਾਇਰ ਕੀਤੇ ਹਨ। ਦੋਸ਼ਾਂ ਦੇ ਵਿੱਚ ਕਿਹਾ ਗਿਆ ਕਿ ਘੋਰ ਲਾਪਰਵਾਹੀ ਨਾਲ ਵਾਹਨ ਨਾਲ ਕਤਲ ਦੇ ਤਿੰਨ ਦੋਸ਼ ਨੇ, ਕਿਉਂਕਿ ਤਿੰਨ ਮੌਤਾਂ ਹੋਈਆਂ ਨੇ, ਅਤੇ ਇੱਕ ਦੋਸ਼ ਇਹ ਹੈ ਕਿ ਨਸ਼ੇ ਦੇ ਪ੍ਰਭਾਵ ਹੇਠ ਗੱਡੀ ਚਲਾ ਰਿਹਾ ਸੀ ਜਸ਼ਨਪ੍ਰੀਤ। ਉਸ ਨੂੰ ਚੌਵੀ ਅਕਤੂਬਰ ਵੀਹ ਸੌ ਪੱਚੀ ਨੂੰ ਕੈਲੀਫੋਰਨੀਆ ਦੀ ਸੁਪੀਰੀਅਰ ਕੋਰਟ ਸੈਨ ਬਰਨਾਰਡੀਨੋ ਕਾਉਂਟੀ ਵਿਖੇ ਪੇਸ਼ ਕੀਤਾ ਗਿਆ। ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਜਸ਼ਨਪ੍ਰੀਤ ਨੇ ਲੱਗੇ ਇਲਜ਼ਾਮਾਂ ਨੂੰ ਲੈ ਕੇ ਨਾਟ ਗਿਲਟੀ ਪਟੀਸ਼ਨ ਦਾਇਰ ਕੀਤੀ ਹੈ। ਉਸ ਦੀ ਅਗਲੀ ਅਦਾਲਤੀ ਸੁਣਵਾਈ ਦੇ ਵਾਸਤੇ ਇੱਕ ਟਰਾਂਸਲੇਟਰ ਜਿਹੜਾ punjabi ਵੀ ਜਾਣਦਾ ਹੋਵੇ, ਉਸ ਨੂੰ ਬੇਨਤੀ ਕੀਤੀ ਗਈ ਹੈ, ਨਿਯੁਕਤ ਕੀਤਾ ਗਿਆ, ਕਿਉਂਕਿ ਉਹ ਅੰਗਰੇਜ਼ੀ ਦੇ ਵਿੱਚ ਪੂਰੀ ਤਰ੍ਹਾਂ ਮੁਹਾਰਤ ਨਹੀਂ ਰੱਖਦਾ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਮੁਕੱਦਮੇ ਦੀ ਅਸਲ ਮਿਤੀ ਜਾਂ ਹੋਰ ਪ੍ਰੀ ਟਰਾਇਲ ਸੁਣਵਾਈ, ਇਸ ਦੀ ਤਰੀਕ ਅਜੇ ਤੱਕ ਜਨਤਕ ਤੌਰ ਤੇ ਸਾਹਮਣੇ ਨਹੀਂ ਆਈ, ਇਸ ਦੀ ਪੁਸ਼ਟੀ ਨਹੀਂ ਕੀਤੀ ਗਈ। ਅਗਲੀ ਅਦਾਲਤੀ ਪੇਸ਼ੀ ਚਾਰ ਨਵੰਬਰ ਵੀਹ ਸੌ ਪੱਚੀ ਨੂੰ ਨਿਰਧਾਰਤ ਕੀਤੀ ਗਈ ਹੈ। ਸੂਤਰਾਂ ਮੁਤਾਬਕ ਸਬੂਤਾਂ ਦੇ ਪੂਰੇ ਵੇਰਵੇ, ਜਿਵੇਂ ਕਿ ਟੌਕਸੀਕੋਲੋਜੀ ਨਤੀਜੇ, ਟਰੱਕਿੰਗ ਕੰਪਨੀ ਦੇ ਰਿਕਾਰਡ, ਵਾਹਨ ਟਰੱਕ ਦਾ ਨਿਰੀਖਣ, ਸਪੀਡ ਡੈਸ਼ ਕੈਮ ਵਿਸ਼ਲੇਸ਼ਣ ਅਜੇ ਵੀ ਜਾਂਚ ਅਧੀਨ ਹੈ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਮੀਗ੍ਰੇਸ਼ਨ ਪ੍ਰਭਾਵ ਵੱਖਰੇ ਹਨ ਅਤੇ ਇਸ ਪੂਰੇ ਮਾਮਲੇ ਦੇ ਨਾਲ ਲਿੰਕਡ ਦੱਸੇ ਜਾ ਰਹੇ ਨੇ। U S Department of Homeland Security ਨੇ ਜਸ਼ਨਪ੍ਰੀਤ ਸਿੰਘ ਉੱਤੇ ਇਮੀਗ੍ਰੇਸ਼ਨ ਹਿਰਾਸਤ ਦਰਜ ਕੀਤੀ ਹੈ, ਕਿਉਂਕਿ ਉਹ ਵੀਹ ਸੌ ਬਾਈ ਦੇ ਵਿੱਚ ਗੈਰ ਕਾਨੂੰਨੀ ਤੌਰ ਦੇ ਉੱਤੇ America ਦੇ ਵਿੱਚ ਦਾਖਲ ਹੋਇਆ ਸੀ। ਹੁਣ ਇਹ ਮਾਮਲਾ ਇਸ ਪੱਧਰ ਦੇ ਉੱਤੇ ਅਦਾਲਤ ਦੇ ਵਿੱਚ ਚੱਲਦਾ ਪਿਆ। ਜਸ਼ਨਪ੍ਰੀਤ ਸਿੰਘ ਦੇ ਉੱਤੇ ਬੇਹੱਦ ਗੰਭੀਰ ਇਲਜ਼ਾਮ ਲਗਾਏ ਗਏ ਨੇ, ਇੱਥੋਂ ਤੱਕ ਕਿ ਨਸ਼ੇ ਦੇ ਵਿੱਚ ਹੋਣ ਨੂੰ ਲੈ ਕੇ ਵੀ ਇਲਜ਼ਾਮ ਉਸ ਉੱਤੇ ਲਗਾਏ ਗਏ ਨੇ ਔਰ ਵੱਖੋ ਵੱਖਰੇ ਤਰੀਕੇ ਦੇ ਨਾਲ ਇਸ ਨੂੰ ਅੱਗੇ ਤੋਰਿਆ ਜਾਵੇਗਾ। ਸੁਪੀਰੀਅਰ ਕੋਰਟ ਦੇ ਵਿੱਚ ਉਸ ਨੂੰ ਇਸ ਕਰਕੇ ਜ਼ਮਾਨਤ ਨਹੀਂ ਦਿੱਤੀ ਜਾ ਰਹੀ ਕਿਉਂਕਿ ਜੋਖਮ ਹੈ ਕਿ ਉਹ ਫਰਾਰ ਹੋ ਸਕਦਾ ਹੈ। ਦੂਸਰੇ ਪਾਸੇ ਇਸ ਪੂਰੇ ਪੱਧਰ ਦੇ ਉੱਤੇ ਇੱਕ ਵਕੀਲ ਅਪਾਇੰਟ ਕੀਤਾ ਗਿਆ ਉਸ ਦੇ ਵਾਸਤੇ, ਤੇ ਹੁਣ ਅਗਲੀ ਸੁਣਵਾਈ ਵਾਸਤੇ ਇੱਕ ਟਰਾਂਸਲੇਟਰ ਜਿਹੜਾ ਅਪਾਇੰਟ ਕੀਤਾ ਜਾ ਰਿਹਾ। ਹੁਣ ਸਵਾਲ ਇੱਥੇ ਇਹ ਬਣ ਜਾਂਦਾ ਹੈ ਕਿ ਆਖਿਰ ਜੇ ਉਸ ਨੂੰ ਚੰਗੀ ਤਰ੍ਹਾਂ ਅੰਗਰੇਜ਼ੀ ਨਹੀਂ ਆਉਂਦੀ ਜਾਂ ਉਹ ਇੰਨਾ ਫਲੂਐਂਟ ਨਹੀਂ ਹੈ ਅੰਗਰੇਜ਼ੀ ਦੇ ਵਿੱਚ, ਤਾਂ ਫਿਰ ਬਾਕੀ ਦੇ ਜਿਹੜੇ ਟਰੱਕਿੰਗ ਕੰਪਨੀ ਦੇ ਪ੍ਰੋਸੀਜਰਸ ਨੇ, ਉਹ ਕਿਵੇਂ ਉਹਨੇ ਪਾਸ ਕੀਤੇ, ਜੇ ਉਹ ਫਲੂਐਂਟ ਨਹੀਂ ਹੈ ਜਾਂ ਜੇ ਉਹ ਅੰਗਰੇਜ਼ੀ ਹੀ ਨਹੀਂ ਜਾਣਦਾ? ਜੇ ਅਲਟੀਮੇਟਲੀ ਇਹੀ ਇਲਜ਼ਾਮ ਅਮਰੀਕਾ ਲਾ ਰਿਹਾ ਹੈ ਕਿ ਜਸ਼ਨਪ੍ਰੀਤ ਅੰਗਰੇਜ਼ੀ ਨਹੀਂ ਜਾਣਦਾ, ਜੋ ਕਿ ਹੋ ਨਹੀਂ ਸਕਦਾ। ਜੇ ਉਹ ਉੱਥੇ ਇੰਨੀ ਦੇਰ ਦਾ ਰਹਿ ਰਿਹਾ ਸੀ ਤਾਂ ਉਹ ਅੰਗਰੇਜ਼ੀ ਪੜ੍ਹਨੀ, ਲਿਖਣੀ ਤੇ ਬੋਲਣੀ ਜਾਣਦਾ ਹੋਵੇਗਾ। ਤੇ ਦੂਸਰੇ ਪਾਸੇ ਜੇ ਅਮਰੀਕਾ ਦਾ ਦਾਅਵਾ ਇਹ ਸੱਚ ਹੈ ਕਿ ਅੰਗਰੇਜ਼ੀ ਨਹੀਂ ਜਾਣਦਾ, ਤੇ ਫਿਰ ਉਸ ਨੂੰ ਲਾਇਸੈਂਸ ਕਿਸ ਬਿਨਾਹ ਤੇ ਦਿੱਤਾ ਗਿਆ? ਇਹ ਤਾਂ ਫਿਰ ਕੈਲੀਫੋਰਨੀਆ ਪ੍ਰਸ਼ਾਸਨ ਦੇ ਉੱਤੇ ਸਵਾਲ ਖੜ੍ਹ ਜਾਂਦੇ ਆ। ਉਸੇ ਤਰ੍ਹਾਂ ਜਿਵੇਂ ਫਲੋਰੀਡਾ ਪ੍ਰਸ਼ਾਸਨ ਦੇ ਉੱਤੇ ਸਵਾਲ ਖੜ੍ਹੇ ਸੀਗੇ, ਉਸੇ ਤਰ੍ਹਾਂ ਹੁਣ ਕੈਲੀਫੋਰਨੀਆ ਪ੍ਰਸ਼ਾਸਨ ਤੇ ਵੀ ਸਵਾਲ ਖੜ੍ਹ ਰਹੇ ਆ। ਇਸੇ ਚੀਜ਼ ਨੂੰ ਲੈ ਕੇ ਚਰਚਾਵਾਂ ਤੇਜ਼ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਵਕਤ ਤੇ ਮੁਨਹੱਸਰ ਹੈ, ਪਰ ਫਿਲਹਾਲ ਕੋਰਟ ਪ੍ਰੋਸੀਜਰਸ ਚੱਲਦੇ ਪਏ ਨੇ। ਚਾਰ ਨਵੰਬਰ ਨੂੰ ਅਗਲੀ ਤਰੀਕ ਜਿਹੜੀ ਹੈ ਉਹ ਸੂਤਰਾਂ ਮੁਤਾਬਕ ਪਈ ਹੈ ਔਰ ਉਦੋਂ ਤੱਕ ਕੀ ਕੁਝ ਵਾਪਰੇਗਾ ਉਹ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।